ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ 13 ਸਤੰਬਰ ਨੂੰ ਪੰਜਾਬ ਦੇ ਮੌਸਮ ਦੀ ਜਾਣਕਾਰੀ ਲੈ ਕੇ ਆਪਾਂ ਹਾਜ਼ਰ ਹੋਏ ਹਾਂ ਕਿ ਅੱਜ 13 ਸਤੰਬਰ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਵੀਰੋ, ਜੋ ਕਿ ਚੱਕਰਵਾਤੀ ਸਿਸਟਮ ਬਣਿਆ ਹੋਇਆ ਸੀ, ਉਹਦਾ ਜ਼ਿਆਦਾਤਰ ਪ੍ਰਭਾਵ ਆਪਾਂ ਨੂੰ ਗੁਜਰਾਤ, ਰਾਜਸਥਾਨ ਤੇ ਵੀਰੋ ਕੁਛ ਹਰਿਆਣੇ ਦੇ ਵਿੱਚ ਆਪਾਂ ਨੂੰ ਕਾਫੀ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਿਆ, ਜਿਹਦੇ ਵਿੱਚ ਜ਼ੋਰਦਾਰ ਮੀਂਹ, ਹਨੇਰੀ, ਗਰਜ ਚਮਕ ਵੀਰੋ, ਇੱਦਾਂ ਦਾ ਮਾਹੌਲ ਦੇਖਣ ਨੂੰ ਮਿਲਿਆ। ਸੋ ਵੀਰੋ, ਪੰਜਾਬ ਦੇ ਉੱਪਰ ਇਸ ਦਾ ਪ੍ਰਭਾਵ ਆਪਾਂ ਨੂੰ ਕੱਲ੍ਹ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲਿਆ। ਵੀਰੋ, ਅੱਜ ਵੀ ਤਕਰੀਬਨ ਪੰਜਾਬ ਦੇ ਜੋ ਪੂਰਬੀ ਭਾਗ ਨੇ, ਜਿਵੇਂ ਕਿ ਚੰਡੀਗੜ੍ਹ, ਮੋਹਾਲੀ ਤੋਂ ਲੈ ਕੇ ਫਤਿਹਗੜ੍ਹ ਸਾਹਿਬ, ਲੁਧਿਆਣਾ ਦੇ ਆਸ-ਪਾਸ ਦੇ ਏਰੀਆ ਵੀਰੋ, ਪਟਿਆਲਾ ਤੇ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਜੋ ਪੂਰਬੀ ਭਾਗ ਨੇ ਪੰਜਾਬ ਦੇ ਤੇ ਥੋੜ੍ਹੇ ਮੋਟੇ ਜੋ ਦੁਆਬੇ ਦੇ ਖੇਤਰ ਨੇ, ਇਹਨਾਂ ਖੇਤਰਾਂ ਦੇ ਵਿੱਚ ਵੀਰੋ ਅੱਜ ਦੁਪਹਿਰ ਤੱਕ ਬੱਦਲਵਾਈ ਬਣੀ ਰਹੇਗੀ। ਕੁਛ ਭਾਗ ਵੀਰੋ ਜੋ ਹਰਿਆਣੇ ਦੇ ਨੇੜੇ ਪੈਂਦੇ ਨੇ, ਬਠਿੰਡਾ, ਮਾਨਸਾ, ਬਰਨਾਲਾ, ਇਹ ਭਾਗ ਵੀਰੋ, ਇਹਨਾਂ ਦੇ ਵਿੱਚ ਟੁੱਟਵੀਂ ਬੱਦਲਵਾਈ ਅੱਜ ਦੁਪਹਿਰ ਤੱਕ ਬਣੀ ਰਹੇਗੀ। ਬੱਦਲਾਂ ਦੀ ਆਵਾਜਾਈ ਬਣੀ ਰਹੇਗੀ ਵੀਰੋ, ਬੱਦਲ ਆਉਣਗੇ ਜਾਣਗੇ, ਛੋਟੇ ਮੋਟੇ ਲੰਘਦੇ ਟੱਪਦੇ ਬੱਦਲ ਛੋਟੀਆਂ ਮੋਟੀਆਂ ਗਤੀਵਿਧੀਆਂ ਬਰਸਾਤ ਦੀਆਂ ਦੇ ਸਕਦੇ ਨੇ, ਪਰ ਕੋਈ ਜ਼ਿਆਦਾ ਭਾਰੀ ਮੀਂਹ ਦੇ ਅਸਾਰ ਵੀਰੋ ਨਹੀਂ ਹੋਣਗੇ। ਪੂਰਬੀ ਭਾਗ ਨੇ ਜੋ ਕਿ ਵੀਰ ਜਿਵੇਂ ਕਿ ਮੋਹਾਲੀ, ਚੰਡੀਗੜ੍ਹ ਵਗੈਰਾ, ਇਹਨਾਂ ਖੇਤਰਾਂ ਦੇ ਵਿੱਚ ਛੋਟਾ ਮੋਟਾ ਦਰਮਿਆਨੇ ਮੀਂਹ ਦੇ ਸਪੈਲ ਥੋੜ੍ਹੇ ਸਮੇਂ ਲਈ ਲੱਗ ਸਕਦੇ ਨੇ। ਤੇ ਲੁਧਿਆਣੇ ਦੀ ਵੀਰੋ ਆਪਾਂ ਗੱਲ ਕਰਦੇ ਹਾਂ, ਲੁਧਿਆਣੇ ਦੇ ਵਿੱਚ ਵੀ ਅੱਜ ਟੁੱਟਵੀਆਂ ਛੋਟੀਆਂ ਮੋਟੀਆਂ ਕਾਰਵਾਈਆਂ ਹੋ ਸਕਦੀਆਂ ਨੇ ਵੀਰੋ, ਕੋਈ ਜ਼ਿਆਦਾ ਵੱਡੇ ਮੀਂਹ ਦੇ ਅਸਰ ਨਹੀਂ ਹੋਣਗੇ। ਭੂਰਨੁਮਾ ਇੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ ਵੀਰੋ। ਦੁਪਹਿਰ ਤੱਕ ਸਿਸਟਮ ਦਾ ਅਸਰ ਆਪਾਂ ਨੂੰ ਦੇਖਣ ਨੂੰ ਮਿਲੇਗਾ। ਜੋ ਪੰਜਾਬ ਦੇ ਵੀਰੋ ਪੱਛਮੀ ਸਰਹੱਦੀ ਖੇਤਰ ਨੇ, ਉਹਨਾਂ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਨਿੱਕੀਆਂ ਮੋਟੀਆਂ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ, ਪਰ ਪੰਜਾਬ ਦੇ ਜੋ ਦੱਖਣੀ ਤੇ ਵੀਰੋ ਪੂਰਬੀ ਭਾਗ ਨੇ, ਇਹਨਾਂ ਭਾਗਾਂ ਦੇ ਮੁਕਾਬਲੇ ਜੋ ਪੱਛਮੀ ਭਾਗ ਨੇ, ਉਹਨਾਂ ਦੇ ਵਿੱਚ ਵੀਰੋ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਬਿਲਕੁਲ ਨਾ ਮਾਤਰ ਹੀ ਦੇਖਣ ਨੂੰ ਮਿਲਣਗੀਆਂ। ਨਿੱਕੀ ਮੋਟੀ ਬੱਦਲਬਾਈ ਜ਼ਰੂਰ ਮਿਲ ਸਕਦੀ ਹੈ, ਪਰ ਉੱਧਰ ਵੀਰੋ ਤਕਰੀਬਨ ਮੌਸਮ ਪੰਜਾਬ ਦਾ ਠੀਕ ਹੀ ਰਹੇਗਾ। ਬਾਕੀ ਵੀਰੋ ਦੁਪਹਿਰ ਤੋਂ ਬਾਅਦ ਥੋੜ੍ਹਾ ਮੋਟਾ ਮੌਸਮ ਦੇ ਵਿੱਚ ਆਪਾਂ ਨੂੰ ਸੁਧਾਰ ਦੇਖਣ ਨੂੰ ਮਿਲੂਗਾ। ਟੈਂਪਰੇਚਰ ਅੱਜ ਪਿਛਲੇ ਦਿਨਾਂ ਦੇ ਮੁਕਾਬਲੇ ਥੋੜ੍ਹੇ ਜਿਹੇ 1-2 ਡਿਗਰੀ ਘੱਟ ਹੀ ਰਹਿਣਗੇ। ਬਾਕੀ ਵੀਰੋ ਗਰਮੀ ਦਾ ਕੋਈ ਜ਼ਿਆਦਾ ਪ੍ਰਭਾਵ ਅੱਜ ਦਿਨ ਦੇ ਸਮੇਂ ਨਹੀਂ ਹੋਵੇਗਾ। ਬਾਕੀ ਵੀਰੋ ਸ਼ਾਮ ਦੁਪਹਿਰ ਜਿਵੇਂ ਆਪਾਂ ਨੂੰ ਕੋਈ ਹੋਰ ਅਪਡੇਟ ਮਿਲਦੀ ਹੈ, ਕੋਈ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ, ਤਾਂ ਸਮੇਂ ਤੋਂ ਪਹਿਲਾਂ ਆਪਾਂ ਸਾਰੀ ਜਾਣਕਾਰੀ ਲੈ ਕੇ ਫੇਰ ਕਿਸਾਨ ਵੀਰਾਂ ਲਈ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ, ਸਹੀ ਤੋਂ ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।